ਕਿਸਾਨੀ ਤੇ, ਮਜ਼ਦੂਰੀ ਤੇ, ਛੋਟੇ ਮੁਲਾਜ਼ਮਾਂ ਤੇ, ਤੇ ਛੋਟੇ ਦੁਕਾਨਦਾਰਾਂ ਤੇ। ਇਹਨਾਂ ਨੂੰ ਜਿਹੜੇ ਇਹ ਕਾਰਪੋਰੇਟ ਘਰਾਣੇ ਨੇ, ਪਹਿਲਾਂ ਸਰਦਾਰ ਹੁੰਦੇ ਸੀ, ਜੈਲਦਾਰ ਹੁੰਦੇ ਸੀ, ਨੰਬਰਦਾਰ ਹੁੰਦੇ ਸੀ, ਜਿਹੜੇ ਸਰਕਾਰਾਂ ਦਾ ਦਲਾਲਪਣਾ ਹੀ ਕਰਦੇ ਹੁੰਦੇ ਸੀ, ਮਾਮਜੇ ਭਰਨੇ ਕੋਈ ਇੰਝਾਂ ਜਿਹੀਆਂ, ਸਰਕਾਰ ਨੂੰ ਪੈਸਾ ਇਕੱਠਾ ਕਰਕੇ ਦੇਣਾ। ਤੇ ਹੁਣ ਇਹਦੀ ਤਬਦੀਲੀ ਇਹ ਹੋ ਗਈ, ਇਹ ਕਾਰਪੋਰੇਟ ਘਰਾਣਿਆਂ 'ਚ ਬਦਲ ਗਏ, ਵੱਡੇ ਬਿਜ਼ਨਸਮੈਨ ਬਣ ਗਏ। ਇਹਨਾਂ ਦੇ ਮਨਾਂ ਦੇ ਵਿੱਚ ਵੀ ਆਪਾਂ 10-15 ਕੁ ਪਰਸੈਂਟ ਲੋਕ ਇਹਨਾਂ 85% ਲੋਕਾਂ ਤੇ ਰਾਜ ਕਰਨਾ ਹੈ। ਇਹ 85% ਲੋਕਾਂ ਨੂੰ ਇਸ ਸਥਿਤੀ 'ਚ ਲਿਆ ਕੇ ਖੜ੍ਹਾ ਕਰਨਾ ਚਾਹੁੰਦੀ ਹੈ ਸਰਕਾਰ ਨਾਲ ਮਿਲ ਕੇ ਉਹ ਕਾਰਪੋਰੇਟ ਘਰਾਣੇ, ਵੀ ਇਹਨਾਂ ਨੂੰ ਬਸ ਆਪਣਾ ਖਾਣ ਦਾ ਤੇ ਪਹਿਨਣ ਤੋਂ ਬਿਨਾਂ ਹੋਰ ਕਾਸੇ ਦੀ ਸੂਝ-ਬੂਝ ਨਾ ਹੋਵੇ। ਜਿਹੜੀ ਆਪਣੀਆਂ ਇਹ ਜਥੇਬੰਦੀਆਂ ਨੇ, ਇਹ ਵੀ ਸਰਕਾਰਾਂ ਦੇ ਤੇ ਕਾਰਪੋਰੇਟ ਘਰਾਣਿਆਂ ਦੇ ਬਹੁਤ ਰੜਕਦੀਆਂ ਨੇ। ਜਿਹੜੇ ਕਿਸਾਨ ਵੀਰ ਜਥੇਬੰਦੀਆਂ ਨਾਲ ਜੁੜੇ ਹੋਏ ਨੇ, ਜਾਗਰੂਕ ਹੋਏ ਨੇ, ਉਹਨਾਂ ਨੂੰ ਜਿੰਨੀ ਵੀ ਦੂਰ ਕਿਤੇ ਸੱਦਾ ਦਿੱਤਾ ਜਾਂਦਾ ਹੈ, ਉਹ ਪਹੁੰਚਦੇ ਨੇ ਭਰਾਵੋ। ਕਿਉਂਕਿ ਜਦੋਂ ਕੋਈ ਜਾਗਰੂਕ ਹੋ ਜਾਂਦਾ ਹੈ, ਉਹਨੂੰ ਸਾਰੀ ਸਥਿਤੀ ਸਮਝ ਆ ਜਾਂਦੀ ਹੈ। ਅੰਦੋਲਨ ਲੜਨ ਵੇਲੇ ਕੋਈ ਐਂ ਨਹੀਂ ਹੁੰਦਾ ਵੀ ਸਾਰਾ ਸੰਸਾਰ ਉੱਠ ਕੇ ਤੁਰ ਪੈਂਦਾ ਹੈ। ਪਹਿਲਾਂ ਵੀ ਸੰਘਰਸ਼ ਹੋਏ ਨੇ, ਚਾਚਾ ਅਜੀਤ ਸਿੰਘ ਹੋਰ, ਭਗਤ ਸਿੰਘ ਹੋਰ ਸੰਘਰਸ਼ ਲੜ ਕੇ ਗਏ ਨੇ। ਇਹ ਸਰਕਾਰਾਂ ਦੀਆਂ ਜਿਹੜੀਆਂ ਨੀਤੀਆਂ ਨੇ, ਆਪਣਾ ਪੰਜਾਬ ਹੈ ਜਿਹੜਾ, ਇਹ ਕੋਈ 1947 ਦੇ ਵਿੱਚ ਵੰਡਣ ਵਾਲੀ ਸਟੇਟ ਨਹੀਂ ਸੀ। ਉਸ ਸਮੇਂ ਵੀ ਸਾਡੇ ਪੰਜਾਬ ਦਾ 10 ਲੱਖ ਨੌਜਵਾਨ, ਮਾਤਾਵਾਂ, ਭੈਣਾਂ, ਬਜ਼ੁਰਗ ਇਹਨਾਂ ਨੇ ਕਤਲੇਆਮ ਕੀਤਾ। ਜਿਵੇਂ ਵੀਰ ਦੱਸ ਗਿਆ ਵੀ ਉੱਧਰੋਂ ਰੇਲ ਗੱਡੀ ਭਰ ਕੇ ਆਈ, ਇੱਧਰੋਂ ਰੇਲ ਗੱਡੀ ਭਰ ਕੇ ਗਈ। ਇਹਨਾਂ ਨੇ ਧਰਮਾਂ ਦੇ ਨਾਂ ਤੇ ਇਸ ਭਾਰਤ ਦੇਸ਼ ਨੂੰ ਵੰਡਿਆ ਹੋਇਆ। ਜਿਹੜੇ ਆਪਣੇ ਬਾਹਰਲੇ ਦੇਸ਼ ਨੇ, ਕੀ ਭਲਾ ਉੱਥੇ ਦੇਵੀ ਦੇਵਤੇ ਹੈ ਨਹੀਂ? ਉਹ ਕਿਉਂ ਨਹੀਂ ਇੰਨਾ ਮੰਨਦੇ? ਜਦੋਂ ਅਬਦਾਲੀ ਹੋਰ ਆਇਆ ਕਰਦੇ, ਸੋਮਨਾਥ ਮੰਦਿਰ ਦੀ ਮੂਰਤੀ ਤੋੜ ਕੇ ਲੈ ਕੇ ਜਾ ਕੇ ਉਹਨੇ ਆਪਦੀਆਂ ਪੌੜੀਆਂ 'ਚ ਲਾਤੀ ਤੀ। ਜੇ ਉਹ 'ਚ ਸ਼ਕਤੀ ਹੁੰਦੀ, ਅਬਦਾਲੀ ਉਹਨੂੰ ਤੋੜ ਸਕਦਾ ਸੀ ਭਲਾ? ਉਹ ਵੀ ਇੱਕ ਸਾਇੰਸ ਤੀ। ਇਹਨਾਂ ਨੇ ਚੜ੍ਹਾਵਾ ਇਕੱਠਾ ਕਰਨ ਵਾਸਤੇ, ਪਖੰਡਵਾਦ ਕਰਨ ਵਾਸਤੇ ਉਹਨੂੰ ਚੁੰਮਕਾਂ ਲਾ ਲਾ ਕੇ ਖਿਲਾਰਿਆ ਹੋਇਆ ਸੀ। ਸੋ ਇਹੀ ਸਥਿਤੀ ਹੋਈ, ਜਦੋਂ ਵੀ ਧਾੜਵੀ ਆਂਦਾ, ਸੰਘਰਸ਼ ਕਰਦੇ, ਤਾਂ ਆਪਣੇ ਸਿੰਘ ਯੋਧੇ ਰੋਕਦੇ ਜਿਹੜੇ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦੇ ਸੀ, ਜਿਵੇਂ ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ, ਉਹਨਾਂ ਦੋ ਸਿੰਘਾਂ ਨੇ ਉਸ ਟਾਈਮ ਸਰਕਾਰ ਤੋਂ ਟੈਕਸ ਵਸੂਲ ਕਰ ਲਿਆ ਸੀ ਭਰਾਵੋ। ਉਹ ਇੱਕ ਟੈਕਸ ਇਹ ਸੀ, ਉਹਨੂੰ ਦੱਸਣਾ ਸੀ ਉਸ ਦੇਸ਼ ਦੇ ਰਾਜੇ ਨੂੰ ਆਪਣੇ ਨੂੰ ਵੀ ਹਾਂ, ਸਾਡੇ 'ਚ ਜੁਰਤ ਹੈਗੀ, ਅਸੀਂ ਘੇਰ ਸਕਦੇ ਹਾਂ ਤੁਹਾਨੂੰ। ਪਰ ਇਹ ਜਿਹੜੀ ਵਿਦੇਸ਼ੀ ਤਾਕਤਾਂ ਤੋਂ ਜਦੋਂ ਆਪਣਾ ਦੇਸ਼ ਗੁਲਾਮ ਹੋਇਆ, ਗੁਜਰਾਤ ਰਾਹੀਂ ਈਸਟ ਇੰਡੀਆ ਕੰਪਨੀਆਂ ਵਰਗੀਆਂ ਵੱਡੀਆਂ ਕੰਪਨੀਆਂ ਦੇਸ਼ 'ਚ ਵੜੀਆਂ ਤੇ ਆਪਣਾ ਹਿੰਦੁਸਤਾਨ 200 ਸਾਲ ਗੁਲਾਮ ਰੱਖਿਆ ਮੁਗਲਾਂ ਨੇ, ਕਦੇ ਅੰਗਰੇਜ਼ਾਂ ਨੇ, ਕਦੇ ਪਠਾਣਾਂ ਨੇ। ਤੇ ਜਦੋਂ ਆਪਣਾ ਪੰਜਾਬ ਗੁਲਾਮ ਕਰਿਆ ਅੰਗਰੇਜ਼ਾਂ ਨੇ, ਉਦੋਂ ਬਾਅਦ ਸੰਘਰਸ਼ ਚੱਲਿਆ ਮਹਾਤਮਾ ਗਾਂਧੀ ਦਾ। 100 ਸਾਲ ਪਹਿਲਾਂ ਦਾ ਫਿਰਦਾ ਸੀ, ਸੋਟੀ ਜਿਹੀ ਚੱਕੀ, ਡੰਡੇ ਖਾ ਜਾਂਦਾ ਸੀ, ਆ ਕੇ ਅੰਗਰੇਜ਼ਾਂ ਨਾਲ ਫੇਰ ਮਿਲ ਜਾਂਦਾ ਸੀ ਉਹ। ਕਿਉਂ ਉਹ ਇੱਕ ਹੋਰ ਹਿਸਾਬ ਦਾ ਲੀਡਰ ਸੀ, ਸਰਕਾਰ ਨਾਲ ਮਿਲ ਕੇ ਚੱਲ ਰਿਹਾ ਸੀ ਉਹ। ਜਿਵੇਂ ਹੁਣ ਮੋਦੀ ਆ, ਮੋਦੀ ਅਡਾਨੀਆਂ ਨਾਲ, ਅੰਬਾਨੀਆਂ ਨਾਲ ਮਿਲ ਕੇ ਚੱਲ ਰਿਹਾ ਤੇ ਇੱਕ ਪਾਸੇ ਆਪਣੇ ਇਹਨਾਂ ਨੂੰ ਮਿੱਠੀ ਗੋਲੀ ਦੇ ਰੱਖੀ ਵੀ ਤੁਹਾਨੂੰ ਹਿੰਦੂ ਰਾਸ਼ਟਰ ਬਣਾ ਕੇ ਦੇਵਾਂਗੇ। ਇਹ ਜਿਹੜੇ ਸਿਆਸਤਦਾਨ ਲੋਕ ਨੇ ਭਰਾਵੋ, ਇਹ ਧਰਮਾਂ ਦੇ ਨਾਂ ਤੇ ਲੜਾਈਆਂ ਪਵਾਉਂਦੇ ਨੇ। 1947 ਦੇ ਵਿੱਚ ਜਦੋਂ ਪੰਜਾਬ ਵੰਡਿਆ ਗਿਆ, ਫੇਰ ਵੀ ਦਿੱਲੀ ਨੂੰ ਖਤਰਾ ਮਹਿਸੂਸ ਹੋਇਆ ਵੀ ਦਿੱਲੀ ਦੇ ਨਾਲ ਸਰਹੱਦ ਇਹਨਾਂ ਦੀ ਲੱਗੀ ਹੋਈ ਆ। ਪੰਜਾਬੀ ਨੇ ਜਿਹੜੇ, ਇਹ ਕਿਸੇ ਦਾ ਦਬਾਅ ਨਹੀਂ ਝੱਲਦੇ, ਗੁਲਾਮੀ ਨਹੀਂ ਸਹਿਣ ਕਰ ਸਕਦੇ, ਇਹ ਸੰਘਰਸ਼ ਕਰਕੇ ਸ਼ਹੀਦ ਹੋਣ ਨੂੰ ਤਰਜੀਹ ਦਿੰਦੇ ਨੇ। ਦਿੱਲੀ ਨੇ ਸੋਚਿਆ ਵੀ ਇਹ ਤਾਂ ਹਜੇ ਵੀ ਨਹੀਂ ਰੁਕਦੇ। ਇਹਨਾਂ ਨੇ ਫੇਰ ਇਹਦੇ 1966 ਦੇ ਵਿੱਚ ਫੇਰ ਇਹਨਾਂ ਨੇ ਚਾਲ ਚੱਲੀ, ਪੰਜਾਬ ਦੇ ਟੁਕੜੇ ਕਰੇ। ਕਿਉਂ ਹਜੇ ਵੀ ਇਹਨਾਂ ਨੂੰ ਸਬਰ ਨਹੀਂ ਆਇਆ ਤੀ ਵੀ ਇੱਕ ਤਾਕਤਵਰ ਸਟੇਟ ਤੀ ਪੰਜਾਬ, ਜਿਹੜੀ ਧਰਤੀ ਤੇ ਅੱਜ ਸਾਡੇ ਕੋਆਪਰੇਟ ਘਰਾਣਿਆਂ ਨੇ ਨਿਗਾਹ ਰੱਖੀ ਹੋਈ ਆ, ਇੱਕ ਵਪਾਰ ਦਾ ਕੇਂਦਰ ਪੰਜਾਬ ਨੂੰ ਬਣਾਉਣ ਦੀ ਇਹਨਾਂ ਨੇ ਠਾਣੀ ਹੋਈ ਆ। ਆਪਣੇ ਪੰਜਾਬ ਵਿੱਚ ਦੀ ਐਡੇ ਐਡੇ ਰੋਡ ਕੱਢਤੇ, ਜਿਹੜੀ ਉਪਜਾਊ ਜ਼ਮੀਨ ਤੀ ਉਹ ਰੋਡ ਤੇ ਫੈਕਟਰੀਆਂ ਦੇ ਵਿੱਚ ਆ ਗਈ। ਫੈਕਟਰੀਆਂ ਤਾਂ ਇੱਧਰ ਦੂਜੇ ਦੇਸ਼ਾਂ 'ਚ ਵੀ ਲਾ ਸਕਦੇ ਨੇ, ਰਾਜਸਥਾਨ ਬਥੇਰਾ ਮਾਰੂਥਲ ਪਿਆ, ਐਮਪੀ 'ਚ ਬਥੇਰੀਆਂ ਪਹਾੜੀਆਂ ਪਈਆਂ ਨੇ, ਜੰਗਲ ਵੀ ਬਹੁਤ ਆ। ਫੈਕਟਰੀ ਤਾਂ ਇਹ ਲਾ ਲੈਂਦੇ ਨੇ, ਪਰ ਫੈਕਟਰੀ ਦੇ ਨੇੜੇ ਜਿੰਨੇ ਆਪਾਂ ਨੂੰ ਇਹਨਾਂ ਨੂੰ ਦਰਖਤ ਚਾਹੀਦੇ ਨੇ, ਪਾਣੀ ਦਾ ਟਰੀਟਮੈਂਟ ਕਰਨ ਲਈ ਚਾਹੀਦਾ। ਜਿਵੇਂ ਆਹ ਪਿੱਛੇ ਜਿਹੇ ਆਪਾਂ ਜੀਰੇ ਕਾ ਐਡਾ ਲੰਮਾ ਸੰਘਰਸ਼ ਚੱਲਿਆ, ਉਹ ਸ਼ਰਾਬ ਦੀ ਫੈਕਟਰੀ ਬੰਦ ਕਰਾਉਣ ਲਈ, ਲੋਕਾਂ ਦੇ 5-5, 10-10 ਕਿਲੋਮੀਟਰ ਤੱਕ ਬੋਰਾਂ ਦੇ ਪਾਣੀ ਖਰਾਬ ਹੋ ਗਏ ਤੇ ਡੰਗਰਾਂ ਤੋਂ ਲੈ ਕੇ ਇਨਸਾਨਾਂ ਤੱਕ ਖੁਰਕ ਦੀ ਬਿਮਾਰੀ, ਕੈਂਸਰ ਤੱਕ ਉਸ ਫੈਕਟਰੀ ਨੇ ਲਾਈਆਂ ਹੋਈਆਂ ਸੀ। ਸੋ ਹੁਣ ਵੀ ਇਹ ਸਰਕਾਰਾਂ ਦਾ ਜਿਹੜਾ ਨੀਤੀ ਹੈ, ਇਹੀ ਹੈ ਵੀ ਪਹਿਲਾਂ ਪੰਜਾਬ ਨੂੰ ਦੱਬੋ। ਸਰਕਾਰ ਨੇ ਪੂਰੀ ਅੱਖ ਪੰਜਾਬ ਤੇ ਧਰੀ ਹੋਈ ਹੈ, ਕਿਉਂਕਿ ਪੰਜਾਬ ਦੀ ਜਿਹੜੀ ਜ਼ਮੀਨ ਹੈ, ਇਹ ਆਮ ਦੇਸ਼ਾਂ ਨਾਲੋਂ ਬਹੁਤ ਉਪਜਾਊ ਹੈ ਤੇ ਇਹਨਾਂ ਦਾ ਰਾਹ ਵੀ ਜਿਹੜਾ ਦੂਜੇ ਦੇਸ਼ਾਂ ਦੇ ਵਿੱਚ ਵਪਾਰ ਕਰਨਾ ਹੈ, ਪੰਜਾਬ ਦੇ ਵਿੱਚ ਦੀ ਇਹ ਹੋਣਾ। ਇਹ ਜਿਹੜੇ ਭਾਰਤ ਮਾਲਾ ਵਰਗਾ ਪ੍ਰੋਜੈਕਟ ਇੱਕ ਵਿਛਾਇਆ ਜਾ ਰਿਹਾ, ਸੜਕਾਂ ਦਾ ਜਾਲ, ਇਹ ਸਾਡੇ ਪੰਜਾਬ 'ਚ ਵਿਛ ਰਿਹਾ। ਥਾਂ ਥਾਂ ਤੇ ਇਹਨਾਂ ਨੇ ਸੈਲੋ ਪਲਾਟ ਲਾਣੇ ਸ਼ੁਰੂ ਕਰਤੇ। ਜਿਹੜੀਆਂ ਕਣਕਾਂ ਨੇ, ਇਹ ਇਹਨਾਂ ਨੇ ਸਟੋਰ ਕਰ ਲੈਣੀਆਂ ਨੇ, ਚੌਲ ਨੇ ਉਹ ਸਟੋਰ ਕਰ ਲੈਣਾ। ਉਹ ਜਿੰਨਾ ਅਨਾਜ ਆਪਣਾ ਫੂਡ ਇਹਨਾਂ ਨੇ ਕਰਕੇ ਸਟੋਰ, ਉਸ ਤੋਂ ਬਾਅਦ ਆਪਾਂ ਨੂੰ ਪਤਾ ਵੀ ਇਹਨਾਂ ਨੇ ਜਿਵੇਂ ਪਿੱਛੇ ਆਪਣੇ ਡੀਏਪੀ ਦੀ ਸ਼ਾਰਟ ਪਈ ਆ, ਕੋਈ ਡੀਏਪੀ ਦੀ ਸ਼ਾਰਟ ਨਹੀਂ ਹੁੰਦੀ। ਪਹਿਲਾਂ ਵੀ ਇੰਨੇ ਕਿੱਲੇ ਕਣਕ ਬੀਜਦੀ ਤੀ, ਹੁਣ ਵੀ ਓਨੀ ਹੀ ਬੀਜਦੀ ਆ।
ਇਹ ਇੱਕ ਕਾਲਾ ਬਾਜ਼ਾਰੀ ਕਰਨ ਵਾਸਤੇ ਸ਼ਾਰਟ ਪਾਉਂਦੇ ਨੇ। ਇਸੇ ਤਰ੍ਹਾਂ ਇਹਨਾਂ ਨੇ ਫੇਰ ਅਨਾਜ ਦੀ ਸ਼ਾਰਟ ਪਾ ਕੇ ਜਿਹੜੀ ਕਣਕ ਦਾ ਅੱਜ ਇਹ 20-30 ਰੁਪਏ ਰੇਟ ਦਿੰਦੇ ਸਰਕਾਰ ਚੀਕਾਂ ਮਾਰਦੀ ਹੈ, 150-150, 200-200 ਰੁਪਏ ਕਿਲੋ ਆਪਾਂ ਨੂੰ ਆਟੇ ਦੇ ਪੈਕਟਾਂ ਦੇ ਮੋਹਰ ਲਾ ਕੇ ਦਿਆ ਕਰਨਗੇ ਇਹ, ਜਿਵੇਂ ਹੁਣ ਮੌਲਾਂ ਦੇ ਵਿੱਚ ਸਮਾਨ ਮਿਲਦਾ। ਜਦੋਂ ਮੌਲ ਬਾਜ਼ਾਰ ਦੇ ਨੇੜੇ ਆ ਗਿਆ, ਜਿਹੜੀ ਛੋਟੀ ਦੁਕਾਨਦਾਰੀ ਆ, ਬਾਜ਼ਾਰ ਹੈ, ਇਹ ਸਾਰਾ ਇਹਨਾਂ ਨੇ ਖਤਮ ਕਰ ਦੇਣਾ। ਉਸ ਤੋਂ ਬਾਅਦ ਫਿਰ ਜਿਵੇਂ ਕਹਿੰਦੇ ਨੇ ਫਿਕਸ ਰੇਟ ਤੇ ਆਪਣੀ ਲੁੱਟ ਹੋਇਆ ਕਰੂਗੀ ਮੌਲਾਂ ਦੇ ਵਿੱਚ। ਇਸੇ ਕਰਕੇ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ, ਹਾਅ ਦਾ ਨਾਅਰਾ ਮਾਰਦੇ ਨੇ ਵੀ ਹੋ ਸਕੇ ਕਿਸੇ ਨਾ ਕਿਸੇ ਤਰ੍ਹਾਂ ਆਪਣਾ ਸਮਾਂ ਲੰਘ ਜੇ। ਪਰ ਇਹਨਾਂ ਨੇ ਬਹੁਤ ਠਾਣੀ ਹੋਈ ਆ। ਬਿਲ ਗੇਟਸ ਇੱਕ ਸੌਫਟਵੇਅਰ ਦਾ ਵਪਾਰੀ ਆ ਜਿਹਨੇ ਬਣਾਇਆ, ਉਸ ਨੇ ਲੋਕਡਾਊਨ ਦੇ ਵਿੱਚ ਇਹ ਚੀਜ਼ ਦੇਖੀ ਵੀ ਸਾਰਿਆਂ ਨਾਲੋਂ ਕੀਮਤੀ ਚੀਜ਼ ਆ ਜਿਹੜੀ ਉਹ ਅਨਾਜ ਹੈ। ਅਨਾਜ ਤੋਂ ਬਿਨਾਂ ਨਾ ਇਨਸਾਨ ਜਿਉਂਦਾ ਰਹਿ ਸਕਦਾ, ਨਾ ਜਾਨਵਰ ਰਹਿ ਸਕਦਾ। ਉਸ ਤੇ ਨਾ ਕਾਰਪੋਰੇਟ ਘਰਾਣਿਆਂ ਨੇ ਅੱਖ ਰੱਖੀ ਹੋਈ ਆ। ਭਰਾਵੋ, ਇਹ ਇਹਨਾਂ ਨੇ ਅੱਤ ਚੱਕ ਰਹੀ ਆ ਸਰਕਾਰ ਨੂੰ, ਜਿਹੜਾ ਹੱਥ ਠੋਕਾ ਭਗਵੰਤ ਮਾਨ ਮਿਲ ਗਿਆ। ਕਿਉਂ ਇੱਕ ਛੋਟਾ ਬੰਦਾ ਸੀ 10-12 ਕਿੱਲਿਆਂ ਵਾਲਾ, ਆਪਾਂ ਨੇ ਵੀ ਲੋਕਾਂ ਨੇ ਪੂਰੀ ਹਵਾ ਦੇਤੀ ਵੀ ਇਹਨੂੰ ਮੁੱਖ ਮੰਤਰੀ ਬਣਾਓ। ਇਹਨੇ ਭੁੱਖਿਆਂ ਵਾਲਾ ਕੰਮ ਦਿਖਾਇਆ ਭਰਾਵੋ, ਗੁਲਾਮੀ ਕੱਟ ਰਿਹਾ ਇਹ ਵੀ। ਇਹ ਸਰਕਾਰ ਦਾ ਇਹਦੀ ਰਾਘਵ ਚੱਢਾ ਚਲਾ ਰਿਹਾ। ਰਾਘਵ ਚੱਢਾ ਨਾ ਪੰਜਾਬ ਦਾ, ਨਾ ਉਹਨੇ ਪੰਜਾਬ ਤੋਂ ਕੁਝ ਲੈਣਾ। ਕਿਉਂ ਜਿਹੜੇ ਦੇਸ਼ ਦੇ ਹੁਣ ਲਾ ਲਓ ਜਿਵੇਂ ਆਪਣੇ ਪੁਰਾਣੇ ਪੰਜਾਬੀ ਜਿਨ੍ਹਾਂ ਨੂੰ 50-50 ਸਾਲ ਵੀ ਹੋ ਗਏ ਇੱਥੋਂ ਗਿਆਂ ਨੂੰ, ਉਹ ਅੱਜ ਵੀ ਇਹ ਸੋਚਦੇ ਨੇ ਵੀ ਅਸੀਂ ਪੰਜਾਬ ਖਾਤਰ ਕੁਝ ਕਰੀਏ। ਪਰ ਜਿਹੜੇ ਦੂਜੀਆਂ ਸਟੇਟਾਂ ਦਾ ਕੋਈ ਭਈਆ ਕੇਜਰੀਵਾਲ ਵਰਗਾ ਇੱਥੇ ਸਾਡੇ ਮਿਨਿਸਟਰ ਬਣਦਾ, ਉਹ ਸਾਡੇ ਪੰਜਾਬ ਦੀ ਲੁੱਟ ਕਰੂਗਾ। ਭਗਵੰਤ ਮਾਨ ਨੇ ਪੰਜਾਬ ਦੇ ਖਰਚੇ ਤੇ ਜਹਾਜ਼ 'ਚ ਉਹਨੂੰ ਗੁਜਰਾਤ ਜਿੱਥੇ ਜਿੱਥੇ ਵੀ ਚੋਣਾਂ ਲੜਿਆ, ਸਾਡੇ ਪੰਜਾਬ ਦਾ ਨੁਕਸਾਨ ਕੀਤਾ। ਤੇ ਉਹ